ਵਾਰ ਔਨ ਡਰੱਗ ਕੈਂਪੇਨ ਸ਼ੁਰੂ ਕੀਤੀ ਆ ਉਹਦੇ ਬਾਰੇ ਤੁਹਾਨੂੰ ਟ੍ਰੇਲ ਦੇ ਵਿੱਚ ਚਾਨਣਾ ਪਾਇਆ ਕਿਉਂਕਿ ਆਮ ਆਦਮੀ ਪਾਰਟੀ ਦੇ ਰਾਸ਼ਟਰੀ ਸੰਯੋਜਕ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਔਰ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ ਦੇ ਤਹਿਤ ਅੱਜ ਇਸ ਕਮੇਟੀ ਦਾ ਗਠਨ ਕੀਤਾ ਗਿਆ ਕੱਲ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੇਰੇ ਨਾਲ ਚਾਰ ਕੁਲੀਗ ਜਿਹੜੇ ਮੇਰੇ ਕੈਬਨਟ ਦੇ ਕੁਲੀਗ ਨੇ ਉਹਨਾਂ ਦੀ ਇੱਕ ਕਮੇਟੀ ਬਣਾਈ ਕਿ ਡਰੱਗ ਔਨ ਵਾਰਾਉਂਡ ਡਰੱਗ ਕੈਂਪੇਨ ਜਿਹੜੀ ਪੰਜਾਬ ਸ਼ੁਰੂ ਕੀਤੀ ਜਾਵੇ ਕਿਉਂਕਿ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣੀ ਤਾਂ ਉਸ ਤੋਂ ਪਹਿਲਾਂ ਜੇ ਇਤਿਹਾਸ ਦੀ ਗੱਲ ਕਰੀਏ ਤਾਂ ਪੰਜਾਬ ਵਿੱਚ ਜਾਂ ਕਾਂਗਰਸ ਪਾਰਟੀ ਦੀ ਸਰਕਾਰ ਸੀ ਜਾਂ ਕਾလီਦਰ ਭਾਜਪਾ ਦੀ ਸਰਕਾਰ ਸੀ ਜੇ ਆਪਾਂ 1920 ਤੋਂ ਪਹਿਲਾਂ ਦੀ ਗੱਲ ਵੀ ਕਰ ਲਈਏ ਤਾਂ ਉਸ ਸਮੇਂ ਕਿਹਦੀਆਂ ਸਰਕਾਰਾਂ ਰਹੀਆਂ ਦੀ ਪੰਜਾਬ ਵਿੱਚ ਯਾਤਾ ਕਾလီਦਲ ਦੀ ਸੀ 2002 ਤੋਂ ਲੈ ਕੇ 2007 ਤੱਕ 2002 ਤੋਂ ਲੈ ਕੇ 2007 ਤੱਕ ਪੰਜਾਬ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ 2007 ਤੋਂ ਲੈ ਕੇ 17 ਤੱਕ ਅਕਾਲੀ ਦਲ ਭਾਜਪੀ ਦੀ ਸਰਕਾਰ ਔਰ 17 ਤੋਂ ਲੈ ਕੇ 22 ਤੱਕ ਪੰਜਾਬ ਦੇ ਅੰਦਰ ਫਿਰ ਕਾਂਗਰਸ ਪਾਰਟੀ ਦੀ ਸਰਕਾਰ ਇਸ ਲਗਭਗ 20 ਸਾਲ ਦੇ ਸਮੇਂ ਦੌਰਾਨ 20 ਸਾਲ ਦੇ ਸਮੇਂ ਦੌਰਾਨ ਪੰਜਾਬ ਦੀ ਜ਼ੁਬਾਨੀ ਨੂੰ ਨਸ਼ਿਆਂ ਵੱਲ ੱੱਕਣ ਦਾ ਕੰਮ ਇਹਨਾਂ ਪੋਲਿਟੀਕਲ ਪਾਰਟੀਆਂ ਨੇ ਕੀਤਾ ਪੰਜਾਬ ਦੇ ਅੰਦਰ ਨਸ਼ਿਆਂ ਦਾ ਪਸਾਰ ਹੋਇਆ ਉਹਦੀ ਪੁਸਤਪਨਾਹੀ ਉਹਦੀ ਅਗਵਾਈ ਇਹ ਪੋਲਿਟੀਕਲ ਲੀਡਰ ਕਰਦੇ ਰਹੇ ਕਿਉਂਕਿ ਕਿ ਨਾਪਾਕ ਗੱਠਜੋੜ ਬਣਿਆ ਪੰਜਾਬ ਦੇ ਅੰਦਰ 1000 ਗੱਠਜੋੜ ਬਣਿਆ ਜਿਦੇ ਵਿੱਚ ਨਸ਼ਾ ਤਸਕਰ ਕੁਝ ਪੰਜਾਬ ਦੇ ਪੁਲਿਸ ਅਫਸਰ ਕੁਝ ਜਿਹੜੇ ਪੋਲੀਟੀਸ਼ਨ ਉਹਨਾਂ ਦਾ ਨਾਪਾਕ ਗੱਠਜੋੜ ਪੰਜਾਬ ਛੋਨ ਦੇ ਵਿੱਚ ਆਇਆ ਉਸ ਗੱਠਜੋੜ ਨੇ ਪੰਜਾਬ ਨੂੰ ਤਬਾਈ ਵੱਲ ਧੱਕਿਆ ਪੰਜਾਬ ਦੀ ਜਵਾਨੀ ਦਾ ਕਾਣ ਕਰਨ ਦਾ ਇਸ ਨਾਪਾਕ ਗੱਠਜੋੜ ਨੇ ਜੰਬਰੀ ਲਈ ਔਰ ਪਹਿਲਾ ਕੈਪਟਨ ਸਾਹਿਬ ਨੇ ਕੋਸ਼ਿਸ਼ ਕੀਤੀ ਕਿ ਮੈਂ ਨਸ਼ੇ ਖਤਮ ਕਰੂੰਗਾ ਉਹਨਾਂ ਨੇ ਤਲਵੰਡੀ ਸਾਬੋ ਦੇ ਵਿੱਚ ਜਦੋਂ 2017 ਤੋਂ ਪਹਿਲਾਂ ਕੰਪੇਨ ਕਰ ਰਹੇ ਸੀਗੇ ਦਮਦਵਾ ਸਾਹਿਬ ਵਾਲਾਤ ਕਰਕੇ ਕਿਹਾ ਖੁਟਕਾ ਸਾਹਿਬ ਮਥੇਨਾ ਲਾ ਕੇ ਕਿਹਾ ਕਿ ਮੈਂ 4 ਹਫ਼ਤੇ ਜੋ ਪੰਜਾਬ ਚ ਨਸ਼ਾ ਖਤਮ ਕਰ ਦੂੰਗਾ ਇਹ ਸੋ ਇਹ ਸਗੰਧ ਕੈਪਟਨ ਸਾਹਿਬ ਨੇ ਉਸ ਸਮੇਂ ਲਈ ਪਰ ਲੇਕਿਨ ਹੋਇਆ ਕੀ ਕਿ 5 ਸਾਲਾਂ ਚ ਉਹਨਾਂ ਨੇ ਡੱਕਾ ਤੋੜ ਕੇ ਦੂਰਾ ਨਹੀਂ ਕੀਤਾ ਬਲਕਿ ਜਿਹੜੇ ਨਸ਼ੇ ਤਸਕਰ ਅਕਾਲੀ ਦਲ ਭਾਜਪਾ ਨੇ ਪੰਜਾਬ ਚ ਪੈਦਾ ਕੀਤੇ ਸੀ ਜਿਹੜੇ ਕਾਲੀ ਦਲ ਦੀ ਪੁਸ਼ਤ ਬਨਾਹੀ ਦੇ ਥੱਲੇ ਜਿਹੜੇ ਕਾਲੀ ਦਲ ਦੀ ਗਵਾਈ ਦੇ ਥੱਲੇ ਬੀਜੇਪੀ ਦੀਗਵਾਇਦੇ ਥੱਲੇ ਪੰਜਾਬ 'ਚ ਨਸ਼ਾ ਤਸਕਰ ਪੈਦਾ ਹੋਏ ਜਾਂ ਪੁਲਿਸ ਅਫਸਰ ਹੋਏ ਜਿੰਨੂੰ ਵੱਡੀਆਂ-ਵੱਡੀਆਂ ਕੁਰਸੀਆਂ ਵੀ ਦਿੱਤੀਆਂ ਗੰਜਾ ਉਹਨੂੰ ਲਗਾਤਾਰ ਕੰਟੀਨਿਊ ਕੀਤਾ ਉਹਨੂੰ ਪੰਜਾਬ 'ਚ ਖਤਮ ਕਰਨ ਦੀ ਬਜਾਏ ਉਹਨੂੰ ਹੋਰ ਅੱਗੇ ਲੈ ਕੇ ਗਏ ਪਰ ਪੰਜਾਬ ਦੇ ਲੋਕਾਂ ਨੇ ਫੈਸਲਾ ਕੀਤਾ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣੀ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਬਣੇ ਔਰ ਉਸ ਤੋਂ ਬਾਅਦ ਲਗਾਤਾਰ ਨਸ਼ਿਆਂ ਤੇ ਬਾਹਰ ਜਿਹੜਾ ਪੰਜਾਬ ਪੁਲਿਸ ਕਰਦੀ ਰਹੀ ਨਸ਼ਿਆਂ ਤੇ ਬਾਹਰ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਕਰਦੀ ਰਹੀ ਕਿਉਂਕਿ ਸਰਦਾਰ ਭਗਵੰਤ ਸਿੰਘ ਮਾਜੀ ਦਾ ਤੀਜਾ ਗਾ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾਗਾ ਰੰਗਲਾ ਪੰਜਾਬ ਮੇਰੇ ਵੀਰੋ ਤਾਂ ਬਣੂਗਾ ਜਿੱਕਰ ਪੰਜਾਬ ਚੋਂ ਨਸ਼ਿਆਂ ਦਾ ਖਾਤਮਾ ਹੋਊਗਾ ਸਾਡੇ ਕੌਮੀ ਕਮਿਸ਼ਨਰ ਅਰਵਿੰਦ ਕੇਜਰੀਵਾਜੀ ਬਹੁਤ ਚਿੰਤਤ ਸੀ ਕਿ ਕਿਸ ਤਰ੍ਹਾਂ ਨੂੰ ਜਿਹੜੀ ਆ ਇਸ ਨੂੰ ਖਤਮ ਕੀਤਾ ਜਾਵੇ ਹੁਣ ਇੱਕ ਕਮੇਟੀ ਬਣੀ ਆ ਲਗਾਤਾਰ ਅਸੀਂ ਹਰੇਕ ਸਾਡੇ ਆਫੀਸਰ ਸਹਿਮਾਨ ਚੀਫ ਸਕੱਟਰੀ ਸਹਿਮਾਨ ਡੀਜੀਪੀ ਸਹਿਮਾਨ ਸਾਡੇ ਮੰਤਰੀ ਸਹਿਮਾਨ ਅਸੀਂ ਪੂਰੇ ਪੰਜਾਬ ਦੀ ਮਾਨਿਟਰੀਂਗ ਕਰਾਂਗੇ ਜਿੱਥੇ ਕੋਈ ਨਸ਼ਾ ਤਸਕਰ ਪੰਜਾਬ ਪੁਲਿਸ ਨੇ ਦੇਖਿਆ ਜਾਂ ਸਾਨੂੰ ਇਨਫਰਮੇਸ਼ਨ ਮਿਲੀ ਤਾਂ ਉਹਦੇ ਖਿਲਾਫ ਇੱਕ ਵੱਡੀ ਜੜੀ ਯੰਗਾ ਉਹ ਪੰਜਾਬ ਸਟਾਰਟ ਹੋ ਤੁਸੀਂ ਦੇਖਿਆ ਪਿਛਲੇ 3-4 ਦਿਨਾਂ ਚ ਪਿਛਲੇ 3-4 ਦਿਨ ਦੇਖਿਆ ਤੁਸੀਂ ਕਿ ਇਸ ਤਰ੍ਹਾਂ ਦੇ ਡਰੱਗ ਪੈਡਲਰ ਸੀਗੇ ਉਹਨਾਂ ਦੇ ਘਟ ਆਇਗਾ ਉਹਨਾਂ ਦੇ ਘਰਾਂ ਤੇ ਬਲਡੋਜ਼ਰ ਚੱਲਿਆ ਇਹ ਪੰਜਾਬ ਚ ਪਹਿਲੀ ਵਾਰ ਹੋਇਆ ਪੰਜਾਬ ਦੇ ਇਤਿਹਾਸ ਚ ਪਹਿਲੀ ਵਾਰ ਹੋਇਆ ਕਿ ਕੱਲ ਜਦੋਂ ਰਾਤ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇਨਫਰਮੇਸ਼ਨ ਮਿਲੀ ਕਿ ਉੱਥੇ ਕੋਈ ਜਗਰਾਵ ਦੇ ਨੇੜੇ ਪਿੰਡ ਦੇ ਅੰਦਰ ਕੋਈ ਨਸ਼ਾ ਤਸਕਰ ਸਰਪੰਚ ਨੂੰ ਚੈਲੰਜ ਕਰ ਰਿਹਾ ਪਿੰਡ ਦੇ ਚੁਣੇ ਹੋਏ ਸਰਪੰਚ ਨੂੰ ਚੈਲੰਜ ਕਰ ਰਿਹਾ ਔਰਥ ਚੈਲੰਜ ਕਰ ਰਹੀ ਕਿ ਮੈਂ ਇਸੇ ਤਰ੍ਹਾਂ ਨਸ਼ਾ ਵੇਚੂਗਾ ਮੈਂ ਇਸੇ ਤਰ੍ਹਾਂ ਨਸ਼ਾ ਵੇਚਦੀ ਰਹੂੰਗੀ ਤਾਂ ਉਸੇ ਸਮੇਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਾਰਵਾਈ ਕਰਦੇ ਆ ਤੁਰੰਤ ਜਿਹੜੇ ਐਸਐਸਪੀ ਸਾਹਿਬਾਨ ਨਾਲ ਗੱਲ ਕੀਤੀ ਤੁਰੰਤ ਜਿਹੜੇ ਉਸ ਇਲਾਕੇ ਦੇ ਅਫੀਸਰ ਸਾਹਿਬਾਨ ਨਾਲ ਗੱਲ ਕੀਤੀ ਉਸ ਸਰਪੰਚ ਨਾਲ ਗੱਲ ਕੀਤੀ ਤਾਂ ਇੱਕ ਵੱਡਾ ਐਕਸ਼ਨ ਸਾਹਮਣੇ ਆਇਆ ਮੈਂ ਸਮਝਦਾ ਇਸ ਤਰ੍ਹਾਂ ਦੇ ਐਕਸ਼ਨ ਜਿਹੜੇ ਨਗੇ ਹੁਣ ਤੁਹਾਨੂੰ ਪੂਰੇ ਪੰਜਾਬ ਦੇਖਣ ਨੂੰ ਮਿਲਣਗੇ ਲਗਾਤਾਰ ਸਾਡੀ ਟੀਮ ਪੰਜਾਬ ਪੁਲਿਸ ਸਾਡਾ ਸਿਵਲ ਪ੍ਰਸ਼ਾਸਨ ਸਾਰੇ ਡੀਸੀ ਸਾਹਿਬਾਨ ਸਾਰੇ ਐਸਐਸਪੀ ਸਾਹਿਬਾਨ ਸਾਰੇ ਐਡੀ ਜਿੰਨੇ ਆਫੀਸਰ ਸਾਹਿਬਾਨ ਨੇਗੇ ਉਹ ਨਸ਼ਿਆਂ ਦੇ ਵਿਰੁੱਧ ਜਿਹੜੀ ਜੰਗ ਸ਼ੁਰੂ ਕੀਤੀ ਆ ਉਹਦੇ ਵਿੱਚ ਰੱਖ ਕੇ ਅਸੀਂ ਕੰਮ ਕਰਾਂਗੇ ਉਹਦੇ ਅੰਦਰ ਅਸੀਂ ਸਾਰਿਆਂ ਨੇ ਅੱਜ ਇੱਕ ਮਤਲਬ ਇਹਤ ਲਿਆਗਾ ਅੱਜ ਸਾਰਿਆਂ ਨੇ ਇੱਕ ਜ਼ਿੰਮੇਵਾਰੀ ਲਈ ਆ ਕਿ ਪੰਜਾਬ ਦੇ ਵਿੱਚੋਂ ਅਸੀਂ ਨਸ਼ੇ ਨੂੰ ਜੜ ਤੋਂ ਖਤਮ ਕਰਕੇ ਰਾਂਗੇ ਕਿਉਂਕਿ ਪੰਜਾਬ ਜਿਸ ਤਰ੍ਹਾਂ ਪਹਿਲਾਂ ਦੇਸ਼ ਦਾ ਕੰਬਰਾ ਰੰਗਲਾ ਸੂਬਾ ਹੁੰਦਾ ਸੀਗਾ ਪੰਜਾਬ ਦੇ ਅੰਦਰ ਛਿੰਝਾਂ ਹੁੰਦੀਆਂ ਸੀਗੀਆਂ ਪੰਜਾਬ ਦੇ ਅੰਦਰ ਭੰਗੜੇ ਪੈਂਦੇ ਸੀ ਗਿੱਧੇ ਪੈਂਦੇ ਸੀਗੇ ਉਹ ਵੀ ਆਉਣ ਵਾਲੇ ਸਮੇਂ 'ਚ ਦੁਬਾਰੇ ਸਟਾਰਟ ਹੋਣਗੇ ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ 'ਚ ਪਹਿਲਾਂ ਸਟਾਰਟ ਹੋ ਚੁੱਕੇ ਨੇ ਉਹਨਾਂ ਨੂੰ ਅਸੀਂ ਹੋਰ ਅੱਗੇ ਲੈ ਕੇ ਜਾਣਾਗਾ ਉਹਨਾਂ ਨੂੰ ਅਸੀਂ ਉਹਨਾਂ ਦੀ ਗਿਣਤੀ ਜਿਹੜੀ ਆ ਹੋਰ ਵਧਾਉਣੀ ਆ ਤਾਂ ਬਦੂਗੀ ਜੇਕਰ ਪੰਜਾਬ 'ਚੋਂ ਨਸ਼ਿਆਂ ਦਾ ਮੁਕੰਮਲ ਖਾਤਮਾ ਹੋਊਗਾ ਸੋ ਅੱਜ ਇੱਕ ਵੱਡੀ ਪਹਿਲ ਜਿਹੜੀ ਆ ਉਹ ਕੀਤੀ ਆ ਮੇਰੀ ਗਵਾਈ 'ਚ ਮਾਨਜੋ ਕੁ ਮੁੱਖ ਮੰਤਰੀ ਸਾਹਿਬ ਨੇ ਕਮੇਟੀ ਬਣਾਈ ਆ ਸੋ ਸਾਡਾ ਸਾਰਿਆਂ ਦਾ ਸਮਾਜ ਦੇ ਹਰ ਵਰਗ ਦਾ ਫਰਜ਼ ਬਣਦਾਗਾ ਕਿ ਅਸੀਂ ਸਰਕਾਰ ਦਾ ਸਹਿਯੋਗ ਦਈਏ ਜਿੱਥੇ ਵੀ ਕੋਈ ਲਾਅਨ ਆਰਡਰ ਨੂੰ ਆਪਣੇ ਹੱਥ ਚ ਲਊਗਾ ਉਹਦੇ ਖਿਲਾਫ ਵੀ ਸਖਤੀ ਵਰਤੀ ਜਾਊਗੀ ਔਰ ਅਕਾਉਂਟੇਬਿਲਟੀ ਜਿਹੜੀ ਆ ਅਫਸਰ ਸਹਿਬਾਨ ਦੀ ਤੈਅ ਕੀਤੀ ਜਾਊਗੀ ਕਿਉਂਕਿ ਇਸ ਤੋਂ ਪਹਿਲਾਂ ਜਿਹੜੀ ਮੀਟਿੰਗ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈt ਹੋਈ ਸੀਗੀ ਜਿਹਦੇ ਵਿੱਚ ਸਾਰੇ ਡਿਪਟੀ ਕਮਿਸ਼ਨਰ ਸਹਿਬਾਨ ਜਿਹਦੇ ਵਿੱਚ ਸਾਰੇ ਐਸਐਸਪੀ ਸਹਿਬਾਨ ਔਰ ਸਾਰੇ ਸੀਨੀਅਰ ਸਿਵਲ ਦੇ ਅਫਸਰ ਸਹਿਬਾਨ ਚੀਫ ਸਕੱਟਰੀ ਸਹਿਬਾਨ ਡੀਜੀਪੀ ਸਹਿਬਾਨ ਸਾਰੇ ਸ਼ਾਮਲ ਹੋਏ ਸੀਗੇ ਉਸ ਮੀਟਿੰਗ ਦੇ ਦੌਰਾਨ ਸਾਰੇ ਅਫਸਰ ਸਹਿਬਾਨ ਨੂੰ ਖੇਤਲੇ ਲੈਵਲ ਤੱਕ ਸਖਤ ਨਾ ਦੇ ਦਿੱਤੇ ਗਏ ਨੇ ਕਿ ਆਉਣ ਵਾਲੇ ਸਮੇਂ ਦੇ ਦੌਰਾਨ ਕੋਈ ਵੀ ਜਿਹੜਾ ਵਿਅਕਤੀ ਆ ਜਿਹੜਾ ਨਸ਼ਾ ਪੈਡਲਰ ਆ ਜਿਹੜਾ ਨਸ਼ਾ ਵੇਚਦਾਗਾ ਉਹਨੂੰ ਬਖਸ਼ਿਆ ਨਹੀਂ ਜਾਊਗਾ ਹਾਂ ਜੇਕਰ ਕੋਈ ਉਹਦੇ ਵਿੱਚ ਕੋਤਾਹੀ ਕਰੂਗਾ ਜੇਕਰ ਕੋਈ ਰੋੜਾ ਬਣੂਗਾ ਤਾਂ ਉਹਦੇ ਖਿਲਾਫ ਵੀ ਸਖਤ ਐਕਸ਼ਨ ਹੋਊ ਚਾਹ ਕੋਈ ਅਧਿਕਾਰੀ ਆ ਚਾਹ ਕੋਈ ਪ੍ਰੇਡਿਕਰ ਵਿਅਕਤੀ ਆ ਜਿਹੜਾ ਨਸ਼ਾ ਤਸਕਰਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰੂਗਾ ਤਾਂ ਸਰਕਾਰ ਉਹਦੇ ਖਿਲਾਫ ਡਟ ਕੇ ਐਕਸ਼ਨ ਲਾਊਗੀ ਅੱਜ ਦੇ ਨਿਰਦੇਸ਼ ਜਿਹੜੇ ਨੇਗੇ ਉਹ ਸਾਰੇ ਅਫਸਰ ਸਹਿਬਾਨ ਨੂੰ ਦਿੱਤੇ ਨੇਗੇ ਕਿਉਂਕਿ ਆਉਣ ਵਾਲੇ ਸਮੇਂ ਚ ਬਿਲਕੁਲ ਅਸੀਂ ਨਸ਼ਿਆ ਮੁਕਤ ਜਿਹੜਾ ਪੰਜਾਬ ਬਣਾਵਾਂਗੇ ਇਹਦੇ ਲਈ ਜਿੰਨੇ ਵੀ ਫੰਡ ਨੇਗੇ ਕਿਸੇ ਵੀ ਲੈਵਲ ਦੇ ਫੰਡ ਨੇਗੇ ਚੀਫ ਸਕੱਟਰੀ ਸਹਿਬਾਨ ਨੂੰ ਡੀਜੀਪੀ ਸਹਿਬਾਨ ਨੂੰ ਸਾਰੇ ਅਫੀਸਰ ਸਹਿਬਾਨ ਤੁਸੀਂ ਫੀਡਬੈਕ ਵੀ ਲਈਆ ਕਿ ਜਿੰਨੇ ਫੰਡ ਚਾਹੀਦੇ ਨੇ ਚਾਹ ਉਹ ਜਿਹੜੇ ਨਸ਼ਾ ਹਟਾਓ ਕੇਂਦਰ ਨੇਗੇ ਓਡ ਸੈਂਟਰ ਨੇਗੇ ਉਹਨਾਂ ਦੇ ਅੰਦਰ ਲਫਰੀ ਭਰਤੀ ਕਰਨ ਦੀ ਗੱਲ ਆ ਕਿ ਨਵੇਂ ਉਥੇ ਜਿਹੜੇ ਡਾਕਟਰ ਭਰਤੀ ਕਰਨੇ ਨੇ ਜਾਂ ਨਰਸਾਂ ਭਰਤੀ ਕਰਨੀਆਂ ਨੇ ਜਾਂ ਹੋਰ ਬੇਸਿਕ ਜਿਹੜਾ ਇਨਫਰਾਸਟ੍ਰਕਚਰ ਆਗਾ ਉਹਦੇ ਅੰਦਰ ਕਿਸੇ ਦੀ ਲੋੜ ਆ ਤਾਂ ਉਹ ਵੀ ਅਸੀਂ ਤੁਰੰਤ ਪੈਸੇ ਜਾਰੀ ਕਰਾਂਗੇ ਪਰ ਲੇਕਿਨ ਅਸੀਂ ਇਹਨੂੰ ਹੁਣ ਇੱਕ ਜੰਗ ਦੇ ਤੌਰ ਤੇ ਲੜਿਆਗਾ ਜੰਗ ਜਿਹੜੀ ਆ ਉਹ ਨਸ਼ਿਆਂ ਦੇ ਵਿਰੁੱਧ ਲੜੀ ਜਾਊਗੀ ਸੋ ਮੇਰੀ ਤਾਂ ਮੈਨੂੰ ਤਾਂ ਇਹੀ ਆਸਾ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੀ ਜਿਹੜੀ ਅਚੀਵਮੈਂਟ ਹਾਸਲ ਕਰਾਂਗੇ ਮੈਂ ਦੇਖ ਕੇ ਮੈਨੂੰ ਬੜੀ ਖੁਸ਼ੀ ਹੋਈ ਮੈਂ ਧੰਨਵਾਦ ਕਰਨਾ ਚਾਹਾਂਗਾ ਪੰਜਾਬ ਪੁਲਿਸ ਦਾ ਖਾਸ ਕਰਕੇ ਡੀਜੀਪੀ ਸਹਿਬਾਨ ਦਾ ਕੇ ਡੀਜੀਪੀ ਸਹਿਬਾਨ ਨੇ ਦੱਸਿਆ ਕਿ ਪਿਛਲੇ ਸਮੇਂ ਦੌਰਾਨ 12000 12000 ਦੇ ਕਰੀਬ ਐਨਡੀਪੀਐਸ ਐਕਟ ਦੀਆਂ ਨਸ਼ਿਆਂ ਦੀਆਂ एफआईआर पंजाब में दर्ज होया डीसीपी साहब ठीक कहनागा 12000 ਦੇ ਕਰੀਬ ਦਰਜ ਹੋਇਆ ਔਰ ਪਹਿਲੀ ਵਾਰ ਹੋਇਆ ਕਿ ਸਿਰਫ ਤੇ ਸਿਰਫ 24 ਵਿਅਕਤੀਆਂ ਨੂੰ ਡਿਫਾਲਟਰ বেল ਮਿਲੀ ਹੈ ਯਾਨੀ ਕਿ ਸਾਡੇ ਇਨਵੈਸਟੀਗੇਸ਼ਨ ਜਿਹੜੇ ਆਫੀਸਰ ਨੇ ਇਨਵੈਸਟੀਗੇਟਰ ਨੇਗੇ ਉਹਨਾਂ ਨੇ ਵਿਦਨ ਸਟੀਪੂਲੇਟਡ ਪੀਰੀਅਡ ਆਪਣੀ ਇਨਵੈਸਟੀਗੇਸ਼ਨ ਪੂਰੀ ਕੀਤੀ ਹੈ